FIR register ਹੋਈ ਹੈ Mister Sunil Kumar Munjal, who is promoter, chairman of Hero Group, fraud ਦੇ ਰਿਗਾਰਡਿੰਗ FIR register ਹੋਈ ਹੈ ਸਰ ਉਹਨਾਂ ਦੇ ਖਿਲਾਫ, ਤੇ ਮਿਸਟਰ ਨਿਖਿਲ ਜੈਨ, ਜੋ ਇਹਨਾਂ ਦੇ ਲੁਧਿਆਣਾ ਹੈੱਡ ਹੈਗੇ ਆ, ਉਹਨਾਂ ਦੇ ਖਿਲਾਫ। ਸਰ, ਬੇਸਿਕਲੀ ਦੇ ਹੀਰੋ ਗਰੁੱਪ ਨੇ ਇੱਕ ਹੀਰੋ ਪ੍ਰਾਪਰਟੀ ਮੈਨ ਦਾ ਗਰੁੱਪ ਹੀਰੋ ਰਿਐਲਿਟੀ ਦੇ ਨਾਮ ਤੇ ਸ਼ੁਰੂ ਕੀਤਾ। 2018 ਦੇ ਵਿੱਚ they launched the project on South City, Ludhiana. ਇਹ ਕੰਪਲੇਨੈਂਟ ਹੈਗੇ ਆ ਮਿਸਟਰ ਫਲਿਤਾਸ਼ ਜੈਨ। ਇਹਨਾਂ ਨੇ ਚਾਰ ਫਲੈਟਸ ਇਹਨਾਂ ਨੇ ਤੇ ਇਹਨਾਂ ਦੀ ਫੈਮਿਲੀ ਨੇ ਬੁੱਕ ਕੀਤੇ। ਉਹ ਚਾਰ ਫਲੈਟਸ 2018 ਤੋਂ ਲੈ ਕੇ ਅੱਜ 2025 ਹੋ ਗਈ ਹੈ। ਦੇ ਹੈਡ ਪੇਡ, ਇਹਨਾਂ ਨੇ 2 ਕਰੋੜ 41 ਲੱਖ ਰੁਪਈਆ total payment sir Hero Group ਨੂੰ ਦੇ ਚੁੱਕੇ ਹੈ ਤੇ ਅੱਜ ਦਿਨ ਤੱਕ ਉਹ ਫਲੈਟਸ ਇਨਕੰਪਲੀਟ ਹੈ, ਉਹਨਾਂ ਦਾ ਪੋਜ਼ੈਸ਼ਨ ਇਹਨਾਂ ਨੂੰ ਨਹੀਂ ਦਿੱਤਾ ਗਿਆ। ਇਹ ਕੀ ਕਰਦੇ ਹੈਗੇ ਆ, ਪਹਿਲਾਂ ਬੰਦੇ ਨੂੰ ਕਹਿਣਗੇ ਜੀ ਤੁਸੀਂ 10% ਦੇ ਦਿਓ, ਬਾਕੀ ਪੇਮੈਂਟ ਅਸੀਂ ਤੁਹਾਡੇ ਨਾਮ ਤੇ ਹੀ ਫਾਈਨਾਂਸ ਕਰਵਾ ਲੈਂਦੇ ਹਾਂ। ਇਹਨਾਂ ਨੇ 2018 ਦੇ ਵਿੱਚ ਇਹਨਾਂ ਕੋਲ 10% ਪੇਮੈਂਟ ਲੈਣ ਤੋਂ ਬਾਅਦ ਇਹਨਾਂ ਦੇ ਨਾਮ ਤੇ ਹੀ ਬੈਂਕ ਤੋਂ ਫਾਈਨਾਂਸ ਲੈ ਲਿਆ, ਇਹਨਾਂ ਦੇ ਸਿਬਲ ਦੇ ਉੱਤੇ, ਇਹਨਾਂ ਦੇ ਡਾਕੂਮੈਂਟਸ ਦੇ ਉੱਤੇ। ਸਰ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ FIR register ਹੋਈ ਹੈ Mister Sunil Kumar Munjal, who is promoter, chairman of Hero Group, fraud ਦੇ ਰਿਗਾਰਡਿੰਗ FIR register ਹੋਈ ਹੈ ਸਰ ਉਹਨਾਂ ਦੇ ਖਿਲਾਫ, ਤੇ ਮਿਸਟਰ ਨਿਖਿਲ ਜੈਨ, ਜੋ ਇਹਨਾਂ ਦੇ ਲੁਧਿਆਣਾ ਹੈੱਡ ਹੈਗੇ ਆ, ਉਹਨਾਂ ਦੇ ਖਿਲਾਫ ਸਰ।
ਕੀ ਫਰੋਡ ਕੀ ਹੋਇਆ?
ਸਰ, ਬੇਸਿਕਲੀ ਦੇ ਹੀਰੋ ਗਰੁੱਪ ਨੇ ਇੱਕ ਹੀਰੋ ਪ੍ਰਾਪਰਟੀ ਮੈਨ ਦਾ ਗਰੁੱਪ ਹੀਰੋ ਰਿਐਲਿਟੀ ਦੇ ਨਾਮ ਤੇ ਸ਼ੁਰੂ ਕੀਤਾ। 2018 ਦੇ ਵਿੱਚ they launched the project on South City, Ludhiana, ਜਿੱਥੇ ਇਹਨਾਂ ਨੇ ਫਲੈਟਸ ਦਾ, ਅਪਾਰਟਮੈਂਟਸ ਦਾ ਪ੍ਰੋਜੈਕਟ ਲਾਂਚ ਕੀਤਾ ਸੀਗਾ। ਉਸ ਪ੍ਰੋਜੈਕਟ ਦੇ ਵਿੱਚ ਇਹ ਕੰਪਲੇਨੈਂਟ ਹੈਗੇ ਆ ਮਿਸਟਰ ਫਲਿਤਾਸ਼ ਜੈਨ। ਇਹਨਾਂ ਨੇ ਚਾਰ ਫਲੈਟਸ ਇਹਨਾਂ ਨੇ ਤੇ ਇਹਨਾਂ ਦੀ ਫੈਮਿਲੀ ਨੇ ਬੁੱਕ ਕੀਤੇ ਸਰ। ਉਹ ਚਾਰ ਫਲੈਟਸ 2018 ਤੋਂ ਲੈ ਕੇ ਅੱਜ 2025 ਹੋ ਗਈ ਹੈ। ਦੇ ਹੈਡ ਪੇਡ, ਇਹਨਾਂ ਨੇ 2 ਕਰੋੜ 41 ਲੱਖ ਰੁਪਈਆ total payment sir Hero Group ਨੂੰ ਦੇ ਚੁੱਕੇ ਹੈਗੇ ਆ ਤੇ ਅੱਜ ਦਿਨ ਤੱਕ ਉਹ ਫਲੈਟਸ ਇਨਕੰਪਲੀਟ ਹੈ, ਉਹਨਾਂ ਦਾ ਪੋਜ਼ੈਸ਼ਨ ਇਹਨਾਂ ਨੂੰ ਨਹੀਂ ਦਿੱਤਾ ਗਿਆ। 2018 ਦੇ ਵਿੱਚ ਬੇਸਿਕਲੀ ਸਰ ਇੱਕ ਸਬਵੈਂਸ਼ਨ ਸਕੀਮ ਹੁੰਦੀ ਹੈ। ਜਿੰਨੇ ਵੀ ਰੀਅਲ ਐਸਟੇਟ ਬਿਗ ਗਰੁੱਪਸ ਹੈਗੇ ਆ, ਇਹ ਕੀ ਕਰਦੇ ਹੈਗੇ ਆ, ਪਹਿਲਾਂ ਬੰਦੇ ਨੂੰ ਕਹਿਣਗੇ ਜੀ ਤੁਸੀਂ 10% ਦੇ ਦਿਓ, ਬਾਕੀ ਪੇਮੈਂਟ ਅਸੀਂ ਤੁਹਾਡੇ ਨਾਮ ਤੇ ਹੀ ਫਾਈਨਾਂਸ ਕਰਵਾ ਲੈਂਦੇ ਹਾਂ। ਇਹਨਾਂ ਨੇ 2018 ਦੇ ਵਿੱਚ ਇਹਨਾਂ ਕੋਲ 10% ਪੇਮੈਂਟ ਲੈਣ ਤੋਂ ਬਾਅਦ ਇਹਨਾਂ ਦੇ ਨਾਮ ਤੇ ਹੀ ਬੈਂਕ ਤੋਂ ਫਾਈਨਾਂਸ ਲੈ ਲਿਆ, ਇਹਨਾਂ ਦੇ ਸਿਬਲ ਦੇ ਉੱਤੇ, ਇਹਨਾਂ ਦੇ ਡਾਕੂਮੈਂਟਸ ਦੇ ਉੱਤੇ। ਸਾਰਾ ਪੈਸਾ ਫਲੈਟਸ ਦਾ 2018 ਦੇ ਵਿੱਚ ਉਹਨਾਂ ਨੇ ਲੈ ਲਿਆ। ਉਹਦੇ ਤੋਂ ਬਾਅਦ ਉਹਨਾਂ ਦੀ ਇਹ ਕਮਿਟਮੈਂਟ ਸੀਗੀ ਦੈਟ ਜਦ ਤੱਕ ਇਹਨਾਂ ਨੂੰ ਉਹ ਪੋਜ਼ੈਸ਼ਨ ਨਹੀਂ ਦਿੰਦੇ, ਉਹ EMIs ਖੁਦ ਪੇ ਕਰਨਗੇ, because ਪੈਸਾ ਉਹ ਸਾਰਾ ਲੈ ਕੇ ਜਾ ਚੁੱਕੇ ਹੈਗੇ ਆ। ਜਦੋਂ 2020 31 ਮਾਰਚ ਨੂੰ ਉਹਨਾਂ ਨੇ ਇਹਨਾਂ ਨੂੰ ਪੋਜ਼ੈਸ਼ਨ ਆਫਰ ਕਰਨਾ ਸੀ as per terms of agreement, 31 March 2020 ਨੂੰ ਉਹਨਾਂ ਨੇ ਇਹਨਾਂ ਨੂੰ ਪੋਜ਼ੈਸ਼ਨ ਆਫਰ ਨਹੀਂ ਕੀਤਾ। ਉਦੋਂ ਕੋਵਿਡ ਦਾ ਟਾਈਮ ਆ ਗਿਆ ਤੇ ਜਿੰਨੇ ਵੀ ਅਸੀਂ ਡਾਕੂਮੈਂਟਸ ਵੱਡੇ ਕੰਪਨੀਆਂ ਸਾਈਨ ਕਰਵਾਉਂਦੀ ਹੈ, ਉਹਦੇ ਵਿੱਚ ਇੱਕ ਕਲੌਜ਼ ਹੁੰਦਾ ਜੀ, ਫੋਰਸ ਮੈਜਿਓਰ ਕਲੌਜ਼। ਉਹਨਾਂ ਨੇ ਨਾ ਉਸ ਕਲੌਜ਼ ਨੂੰ ਐਕਸਪਲੋਇਟ ਕਰਨਾ ਸ਼ੁਰੂ ਕਰ ਦਿੱਤਾ। ਦੇ ਸੈਡ ਕਿ ਫੋਰਸ ਮੈਜਿਓਰ ਕਲੌਜ਼ ਦੇ ਕਾਰਨ ਅਸੀਂ ਹੁਣ ਤੁਹਾਡੀ EMIs ਵੀ ਨਹੀਂ ਪੇ ਕਰਾਂਗੇ ਜੀ, ਤੇ ਅਸੀਂ ਤੁਹਾਨੂੰ ਪੋਜ਼ੈਸ਼ਨ ਵੀ ਜਦੋਂ ਸਾਡਾ ਰੈਡੀ ਹੋਏਗਾ ਉਦੋਂ ਆਫਰ ਕਰਾਂਗੇ।
ਸਰ, 2020 ਤੋਂ ਲੈ ਕੇ ਅੱਜ 2025 ਖਤਮ ਹੋਣ ਤੱਕ ਆ ਗਿਆ ਹੈ, ਉਹ ਫਲੈਟਸ ਅੱਜ ਤੱਕ ਰੈਡੀ ਨਹੀਂ ਹੋਏ ਔਰ ਉਸ ਲੋਨ ਦੀਆਂ ਕਿਸ਼ਤਾਂ ਇਹਨਾਂ ਨੂੰ ਆਪਣੇ ਕੋਲੋਂ ਦੇਣੀਆਂ ਪਈਆਂ, ਜਿਹਦੇ ਕਰਕੇ ਇਹਨਾਂ ਦੇ ਆਪਣੇ ਬਿਜ਼ਨਸ ਖਰਾਬ ਹੋ ਗਏ। ਇੱਕ ਐਸੀ ਫੈਮਿਲੀ ਜਿਹਨੇ ਇੱਕ ਘਰ ਦਾ ਸੁਪਨਾ, ਆਪਣੇ ਘਰ ਦਾ ਸੁਪਨਾ ਦੇਖਿਆ ਹੁੰਦਾ ਹੈ, ਉਹ ਵਿਚਾਰੇ ਪਿਛਲੇ 8 ਸਾਲ ਤੋਂ 2 ਕਰੋੜ 41 ਲੱਖ ਦੇਣ ਤੋਂ ਬਾਅਦ ਦਰ ਦਰ ਤੇ ਧੱਕੇ ਖਾ ਰਹੇ ਹੈਗੇ ਆ। ਇੰਨੀ ਵਾਰੀ ਹੀਰੋ ਗਰੁੱਪ ਨੂੰ ਇਹਨਾਂ ਨੇ ਈਮੇਲਸ ਲਿਖੀਆਂ, ਇੰਨੀ ਵਾਰੀ ਉਹਨਾਂ ਨੂੰ ਅਪਰੋਚ ਕੀਤਾ that sir, ਸਾਡਾ ਪੈਸਾ ਤੁਹਾਨੂੰ ਗਿਆ ਹੈ, 8 ਸਾਲ ਹੋ ਗਏ ਹੈ, ਤੁਸੀਂ ਉਹ ਪੈਸਾ ਰੱਖ ਕੇ ਬੈਠੇ ਹੋ, ਸਾਨੂੰ ਨਾ ਸਾਡੇ ਫਲੈਟਸ ਦੇ ਰਹੇ ਹੋ, you are not doing anything. Even ਕਿ ਸਰ, ਇਹਨਾਂ ਨੇ ਜਿੱਥੇ ਉਹ ਫਲੈਟਸ ਲਏ ਸੀ ਹੀਰੋ ਦੇ ਕੈਂਪਸ ਦੇ ਵਿੱਚ ਹੀ, ਉੱਥੇ ਹੀ ਰੈਂਟ ਤੇ ਫਲੈਟ ਲੈ ਲਿਆ ਕਿ ਜਦੋਂ ਸਾਡੇ ਸਾਹਮਣੇ ਫਲੈਟਸ ਰੈਡੀ ਹੋਣਗੇ, ਅਸੀਂ ਪੋਜੈਸ਼ਨ ਲੈ ਲਾਂਗੇ। ਪਿਛਲੇ 8 ਸਾਲ ਤੋਂ ਇਹ ਉੱਥੇ ਰੈਂਟ ਭਰ ਰਹੇ ਹੈ, ਉੱਥੇ ਰਹਿ ਰਹੇ ਹੈ। ਇਹਨਾਂ ਦੇ ਸਿਬਿਲ ਖਰਾਬ ਕਰ ਦਿੱਤੇ ਉਹਨਾਂ ਨੇ, ਸਾਰਾ ਬਿਜ਼ਨਸ ਇਹਨਾਂ ਦਾ ਇਫੈਕਟ ਹੋ ਗਿਆ, ਫਲੈਟਸ ਅੱਜ ਤੱਕ ਰੈਡੀ ਨਹੀਂ ਹੈ ਸਰ। ਉਸ ਤੋਂ ਬਾਅਦ ਪਿਛਲੇ ਕੁਝ ਸਮੇਂ ਤੋਂ ਸਿਵਲ ਲਿਟੀਗੇਸ਼ਨ ਇਹਨਾਂ ਦੀ ਚੱਲ ਰਹੀ ਸੀਗੀ। ਦੇ ਸਟਾਰਟਡ ਅਪ, ਅਸੀਂ ਕ੍ਰਿਮੀਨਲ ਕੰਪਲੇਂਟ ਮੂਵ ਕੀਤੀ ਹੈ ਹੁਣੇ ਥੋੜਾ ਟਾਈਮ ਪਹਿਲਾਂ, ਐਂਡ ਉਹਦੇ ਉੱਤੇ ਹੁਣੇ FIR sir, FIR number 191 ਕੱਲ ਦਰਜ ਹੋ ਗਈ ਸਰ, ਅੰਡਰ ਸੈਕਸ਼ਨ 406, 420, 120 ਬੀ। ਉਹਦੇ ਵਿੱਚ ਮਿਸਟਰ ਸੁਨੀਲ ਕਾਂਤ ਮੁੰਜਾਲ ਤੇ ਮਿਸਟਰ ਨਿਖਿਲ ਜੈਨ ਦੇ ਖਿਲਾਫ ਇਹ FIR ਹਲੇ ਰਜਿਸਟਰ ਹੋਈ ਹੈ। There were other names also, ਜਿਹੜੇ ਇਹਨਾਂ ਦੇ ਗਰੁੱਪ ਦੇ ਪ੍ਰਮੋਟਰਸ ਹੈਗੇ ਆ, ਮੇਨ ਆਫਿਸ ਬੇਅਰਰਸ ਹੈਗੇ ਆ, ਜਿਹੜੇ ਡਿਸੀਜਨ ਮੇਕਰਸ ਹੈਗੇ ਆ, ਬਟ ਉਹ ਮੇ ਬੀ ਅੰਡਰ ਇਨਵੈਸਟੀਗੇਸ਼ਨ, ਜਦੋਂ ਹੈ ਫਿਰ ਪੁਲਿਸ ਉਹਨਾਂ ਨੂੰ ਨਾਮਜ਼ਦ ਕਰੇਗੀ।
में केस चल रहा था, बट जैसे ही भैया से मैंने डिस्कस किया तो he brought a new angle to this. ही मतलब इन्होंने हमें पूरा समझाया कि ये ऐसे केस मूव करना चाहिए, तो अंडर his guidance तो हमने ये सारा ऐसे केस को मूव किया है। And I am very thankful to Punjab Police also, जिसने हमारी पूरी सुनवाई की है इसके अंदर। तो मतलब मैं प्रशासन का बहुत बहुत धन्यवाद करता हूँ इसके अंदर कि मतलब इतनी जल्दी इस मैटर को उन्होंने एस्केलेट किया है, हम जैसे जो पीड़ा से गुजर रहे हैं बंदे, उनको इंसाफ दिलाने में।
और कितने लोग होंगे जिन्होंने फ्लैट बुक कराए होंगे, या फिर कोई आपसे बातचीत हुई FIR दर्ज होने के बाद, या आप कैसी आगे?
सर, इसका तो अब पता चलेगा नाउ, मतलब अभी केस मूव हुआ है तो let's see कौन कौन सामने आता है।
Sir, there are many people, sir, मैं बताना चाहूँगा, because we have been approached by few people जिनके साथ भी सेम मॉडस ऑपरेंडाई पे इन्होंने फ्रॉड किया है। बेसिकली पैसा ले लेते हैं सर, बड़े बड़े ग्रुप्स हैं and they have all legal teams on their roll. वो बेसिकली जब फ्लैट बेचते हैं सर, जो आम इंसान है, जो इनके जैसा आम इंसान है, उसको कुछ नहीं पता होता। वो सर डॉक्यूमेंट्स बस साइन करता रहता है कि मैं अपना घर ले रहा हूँ, because वो उस इमोशन में होता है।
End of the day वो बस इनके चक्कर काटता रह जाता है सर। जैसा कि फलिताश जी ने भी बोला, the moment we started this criminal angle, इनको भी काफ़ी लोगों ने बोला कि आप बहुत बड़े ग्रुप के अगेंस्ट जा रहे हो, मतलब इनके अगेंस्ट कार्रवाई नहीं हो सकती। But we are very thankful to CP साहब, to Swapan Sharma ji also, because ये एक आम आदमी की सुनवाई हुई गई है। आज एक आम आदमी की सुनवाई हुई है because
ਧਾਰਾਵਾਂ ਕਿੱਦਾਂ ਦੀਆਂ ਲੱਗੀਆਂ ਨੇ, ਕਿਹੜੀਆਂ ਬੇਲੇਬਲ, ਨਾਨ ਬੇਲੇਬਲ ਜਾਂ?
ਸਰ ਸਰ, ਸੈਕਸ਼ਨ 406 ਲੱਗਾ ਹੈਗਾ, criminal breach of trust. Section 420 ਲੱਗਾ ਹੈਗਾ, ਚੀਟਿੰਗ ਐਂਡ ਫਰਾਡ। 120 ਵੀ ਲੱਗਾ ਹੈਗਾ ਸਰ। ਉਹਦੇ ਵਿੱਚ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਲੋਕੀ ਆਣਗੇ ਨਾਲ, ਉਹ ਇਨਵੋਲਵ ਹੋ ਸਕਦੇ ਆ ਸਰ, ਜਿਹੜੇ ਜਿਹੜੇ ਵੀ ਬੰਦੇ ਇਸ ਮੈਟਰ ਦੇ ਵਿੱਚ ਇਨਵੋਲਵ ਸੀਗੇ, and it is non bailable. ਉਸ ਤੋਂ ਇਲਾਵਾ ਸਰ, ਮਤਲਬ ਸਾਰਾ ਕੁਝ ਜਦੋਂ ਵੀ ਸਟਾਰਟਡ, ਅਸੀਂ ਲਾਸਟ ਵੀ ਉਹਨਾਂ ਨਾਲ ਜਦੋਂ ਕਨਵਰਸੇਸ਼ਨ ਕੀਤੀ, we had given them a formal notice also ਕਿ ਅਸੀਂ ਤੁਹਾਨੂੰ 2 ਕਰੋੜ 41 ਲੱਖ ਦਿੱਤਾ ਹੈ ਪਿਛਲੇ 8 ਸਾਲ ਤੋਂ, ਤੁਸੀਂ ਅੱਜ ਤੱਕ ਸਾਨੂੰ ਉਹਦੇ ਅਗੇਂਸਟ ਕੁਝ ਨਹੀਂ ਦਿੱਤਾ, ਨਾ ਤੁਸੀਂ ਸਾਨੂੰ ਫਲੈਟਸ ਡਿਲੀਵਰ ਕੀਤੇ, ਨਾ ਤੁਸੀਂ ਸਾਡੇ ਪੈਸੇ ਮੋੜੇ। And they had replied nothing to it. They simply just playing with the legal lacunas. ਉਸ ਤੋਂ ਇਲਾਵਾ ਕੁਝ ਨਹੀਂ, ਉਹਨਾਂ ਨੇ ਅੱਜ ਤੱਕ ਕੋਈ ਪ੍ਰੋਪਰ ਰਿਪਲਾਈ ਨਹੀਂ ਇਹਨਾਂ ਨੂੰ ਦਿੱਤਾ। ਇਹਨਾਂ ਦੇ ਸਿਬਲ ਸਰ ਖਰਾਬ ਹੋ ਗਏ। ਸਿਬਲ ਖਰਾਬ ਹੋਣ ਦਾ ਮਤਲਬ ਇੱਕ ਆਮ ਆਦਮੀ ਜਾਣਦਾ ਹੈ ਕਿ ਜਿਹੜੇ ਬੰਦੇ ਨੇ ਅੱਜ 2.5 ਕਰੋੜ ਦੇ ਫਲੈਟ ਲਏ ਸੀ, ਜੇ ਉਹ ਅੱਜ ਚਾਹਵੇ ਕਿ ਮੈਂ ਇੱਕ ਸਕੂਟਰ ਵੀ ਲੈਣਾ ਚਾਹੁੰਦਾ, ਉਹ ਨਹੀਂ ਲੈ ਸਕਦਾ ਸਰ। ਆਮ ਆਦਮੀ ਦੀ ਜਿਹੜੀ ਪੀੜਾ ਹੈਗੀ ਹੈ, these big companies, they are not listening to it. ਜੇ ਸਾਡੀ ਆਵਾਜ਼ ਸੀਐਮ ਸਾਹਿਬ ਤੱਕ ਵੀ ਪਹੁੰਚੇਗੀ, ਅਸੀਂ ਉਹ ਵੀ ਰਿਕੁਐਸਟ ਕਰਨਾ ਚਾਹਾਂਗੇ ਕਿ ਸਰ, ਕੋਈ ਐਸਾ ਪਲੇਟਫਾਰਮ ਹੋਣਾ ਚਾਹੀਦਾ ਹੈ ਜਿੱਥੇ ਸਾਡੇ ਵਰਗੇ ਲੋਕਾਂ ਦੀ ਸੁਣਵਾਈ, ਜਿੱਥੇ ਇਹਨਾਂ ਵਰਗੇ ਲੋਕਾਂ ਦੀ ਸੁਣਵਾਈ ਇੰਨੀ ਫਾਸਟ ਹੋਵੇ, ਬੇਸਿਕਲੀ ਜੋ ਸਿਰਫ ਇੱਕ ਕਾਰਪੋਰੇਟ ਵਰਲਡ ਦੇ ਨੈਕਸਸ ਦੇ ਵਿੱਚ ਫਸਣ ਵਾਲੇ ਲੋਕ ਹੈਗੇ ਆ, ਉਹਨਾਂ ਦੀ ਸੁਣਵਾਈ ਹੋ ਸਕੇ। ਸਰ, ਇਹ ਰੈਂਟ ਤੇ ਉੱਥੇ ਹੀ ਰਹਿ ਰਹੇ ਆ ਜਿੱਥੇ ਫਲੈਟਸ ਲਏ ਸੀ। ਜਿਹੜੇ ਫਲੈਟਸ ਇਹਨਾਂ ਨੇ ਲਏ ਸੀ, ਅੱਜ ਤੱਕ ਉਹ ਇਨਕੰਪਲੀਟ ਹੈਗੇ ਆ। We will share photos with you, we will share videos with you. ਉਹਨਾਂ ਦੇ ਬਿਲਕੁਲ ਸਾਹਮਣੇ ਹੀ ਰੈਂਟ ਤੇ ਰਹਿ ਰਹੇ ਆ ਔਰ ਪਿਛਲੇ 8 ਸਾਲ ਤੋਂ ਰੈਂਟ ਪੇ ਕਰ ਰਹੇ ਆ 2.5 ਕਰੋੜ ਦੇਣ ਦੇ ਬਾਵਜੂਦ।